ਹਾਂ, ਤੂੰ ਹੈਪੀ Lohri ਕਹਿਣ ਆਈ ਆ? ਤੇ ਹੈਪੀ Lohri, ਹੈਪੀ Lohri.
ਚੁੱਲ੍ਹੇ 'ਚ ਵੜ ਕੇ ਬੈਠੀ ਸੀ।
ਉਧਰੇ ਉਧਰ।
ਤੜਕੇ ਜਦੋਂ ਇਹ ਆਹ ਦਰਖਤ ਨੂੰ ਖਾਂਦੀ ਆ।
ਉਹ ਕਹਿੰਦੀ ਕਿ ਸ਼ਾਇਦ ਮੇਰੇ ਬਾਰੇ ਗੱਲ ਕਰ ਰਿਹਾ। ਢੀਠ ਜੀ ਹੋ ਕੇ ਨਿਕਲ ਚੱਲੀ ਹੋਣਾ, ਉਹ ਜਾਂਦੀ ਲੈ।
ਹਾਂ।
ਹਾਂ, ਸੋਹਣਾ ਸੁਨੱਖਾ ਮੁੰਡਾ ਆਊਗਾ ਇੱਥੇ, ਸੋਹਣਾ ਸੁਨੱਖਾ ਮੁੰਡਾ ਆਊਗਾ, ਦਹਾਂ ਨਾਲ ਗੱਲ ਨਹੀਂ ਬਣਨੀ।
ਸੀਟੀ ਕਿਵੇਂ ਮਾਰਦਾ ਏ? ਨੋਕੀਆ ਵਾਲਾ ਫੋਨ ਹੀ ਆ ਤੇ।
अरे देवी सज्जनों, भाई साहब, अरे भाई नया घर बना भाई साहब।
ਹਾਂ ਗੁਰੂਆ, ਸਵੇਰ ਦੀ ਜਿੰਨੇ ਬੰਦੇ ਨੇ ਕੱਟੇ ਦੀ ਪੂਛ ਮਰੋੜਤੀ ਨਾ, ਕੱਟੇ ਦੀ ਪੂਛ ਤੋੜ ਦੇਣੀ ਤੁਸੀਂ। ਜਾ ਭੱਜ ਜਾ, ਮੰਮੀ ਕੋਲ ਉੱਤੇ ਜਾ ਕੇ ਲੈ ਲਾ।
ਉਹ ਸ਼ੈੱਡ ਵੇਖੀ ਜਿਵੇਂ ਕੋਲੇ ਆਪਣੇ ਐ ਲੱਗਦਾ ਜਿਵੇਂ ਓਏ ਫੈਕਟਰੀਆਂ ਹੁੰਦੀਆਂ, ਜਿਵੇਂ ਕੁੜੇ ਗੱਤਾ ਫੈਕਟਰੀ ਖੋਲੀ ਹੈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੁੱਲ੍ਹੇ 'ਚ ਵੜ ਕੇ ਬੈਠੀ ਸੀ।
ਉਧਰੇ ਉਧਰ।
ਤੜਕੇ ਜਦੋਂ ਇਹ ਆਹ ਦਰਖਤ ਨੂੰ ਖਾਂਦੀ ਆ।
ਦੰਦੀਆਂ ਵੜਦੀ ਉਹਨੂੰ।
ਖਾਂਦਾ ਵਾ, ਇਹ ਨਹੀਂ ਖਾਂਦੀ।
ਇਹ ਵੀ ਖਾਂਦੀ ਆ।
ਵੱਡਾ
ਉਹ ਕਹਿੰਦੀ ਕਿ ਸ਼ਾਇਦ ਮੇਰੇ ਬਾਰੇ ਗੱਲ ਕਰ ਰਿਹਾ। ਢੀਠ ਜੀ ਹੋ ਕੇ ਨਿਕਲ ਚੱਲੀ ਹੋਣਾ, ਉਹ ਜਾਂਦੀ ਲੈ।
ਬਿੱਲਾ ਜ਼ਿਆਦਾ ਖਾਂਦਾ।
ਉਹ ਗਈ
ਸਾਰਾ ਛਿੱਲਿਆ ਪਿਆ।
ਗਈ ਮਿੰਟੋ ਮਿੰਟੀ।
ਨਿੱਕੇ ਨਿੱਕੇ ਪੈਰ ਦੇ
ਹਾਂ।
ਹਾਂ, ਤੂੰ ਹੈਪੀ Lohri ਕਹਿਣ ਆਈ ਆ? ਤੇ ਹੈਪੀ Lohri, ਹੈਪੀ Lohri ਹਨਾ?
ਨਹੀਂ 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 ਨਹੀਂ,
ਕੀ ਕਰਨ ਡਈ ਆ ਮੱਟੋ?
ਦਹਾਂ ਨਾਲ ਗੱਲ ਨਹੀਂ ਬਣਨੀ ਆਪਣੀ।
ਹਾਂ।
ਹਾਂ, ਸੋਹਣਾ ਸੁਨੱਖਾ ਮੁੰਡਾ ਆਊਗਾ ਇੱਥੇ, ਸੋਹਣਾ ਸੁਨੱਖਾ ਮੁੰਡਾ ਆਊਗਾ, ਦਹਾਂ ਨਾਲ ਗੱਲ ਨਹੀਂ ਬਣਨੀ ਇੱਥੇ।
ਅੱਛਾ, ਕੀ ਆਊਗਾ?
ਸੋਹਣਾ ਸੁਨੱਖਾ ਮੁੰਡਾ ਆਊਗਾ।
ਅੱਛਾ, ਸੀਟੀ ਕਿਵੇਂ ਮਾਰਦਾ ਏ? ਕਿਉਂ ਕਿਉਂ ਲਾਈ ਆ? ਸਹੀ ਨੋਕੀਆ ਵਾਲਾ ਫੋਨ ਹੀ ਆ ਤੇ।
अरे देवी सज्जनों, भाई साहब, अरे भाई नया घर बना भाई साहब।
ਕਿਉਂ?
न्यू कोठी भाई साहब। हाँ, ओए कोई शक क्या? ओए नहीं बोल रहे भाई साहब। हाँ। अच्छा, इंग्लैंड जाएंगे भाई साहब ये?
ਹਾਂਜੀ, ਇੱਥੇ ਰੱਖ।
इंग्लैंड की तैयारी है। हाँ हाँ, thank you most welcome to CS life.
ਕਿਉਂ ਵੀ?
ਕਿਉਂ ਫੋਨ ਕੱਟ ਵੀ ਦਿੱਤਾ ਈ?
ਜਾਓ ਹੁਣ ਗਾਂ ਗੁਰੂਆ, ਸਵੇਰ ਦੀ ਜਿੰਨੇ ਬੰਦੇ ਨੇ ਕੱਟੇ ਦੀ ਪੂਛ ਮਰੋੜਤੀ ਨਾ, ਕੱਟੇ ਦੀ ਪੂਛ ਤੋੜ ਦੇਣੀ ਤੁਸੀਂ। ਜਾ ਭੱਜ ਜਾ, ਮੰਮੀ ਕੋਲ ਉੱਤੇ ਜਾ ਕੇ ਲੈ ਲਾ। ਜਾ ਭੱਜ ਜਾ, ਹੋਇਆ ਗਾ।
ਮੱਝ ਦੀ।
ਆਹੋ।
ਕੱਟਾ ਬਸ ਹੁਣ।
ਹੁਣ ਕੱਟੀ ਤੇ ਆ ਜਾਓ। ਹਾਂ।
ਸਾਡਾ ਗੁੜ ਕੌੜਾ ਹੀ ਆ। ਅੱਗੇ ਜਾਓ, ਅੱਗੇ ਅੱਗੇ ਅੱਗੇ, ਗੁੜ ਅੱਗੇ ਮਿੱਠਾ ਆਪਣਾ। 1 ਰੁਪਏ ਚਿੱਟਾ ਅੱਗੇ ਆ, 1 ਰੁਪਏ ਚਿੱਟਾ ਅੱਗੇ। ਇੱਥੇ ਕੋਈ ਨਹੀਂਗਾ।
ਨੰਗ ਮਲੰਗ ਅਸੀਂ ਬੈਠੇ ਆ ਡਰਾਂ 'ਚ। ਆ ਸੋਚਣ ਦਾ Lohri ਮੰਗ ਕੇ ਕਿ ਸ਼ਾਮ ਨੂੰ ਇਕੱਠੇ ਕਰ ਲਈਏ।
ਆਹੋ, ਕਿ ਰੋਟੀ ਗੁਜ਼ਾਰੇ ਜੋਗੇ ਅਸੀਂ ਵੀ ਕਰ ਲਈਏ।
ਹਾਂ, ਦਿਹਾੜੀ ਅਸੀਂ ਵੀ ਕੋਈ ਪਾ ਲਈਏ ਤਾਂ ਤੁਸੀਂ ਸਾਡੇ ਤੇ ਮੰਗਣ ਆਏ।
ਸਹੀ ਗੱਲ ਆ।
ਟੈ ਟੈ। ਲੈ ਆਪਣਾ ਉੱਪਰੋਂ ਵੇਖ ਚੰਗੀ ਤਰ੍ਹਾਂ, ਤਾਂ ਲੈ ਕੇ ਜਾ ਫੁੱਲ ਤਾਂ ਗੱਗੂ, ਵੇਖੀਏ ਮਾੜਾ ਜਿਹਾ ਆਪਣਾ ਘਰ ਕਿਵੇਂ ਦਾ ਲੱਗਦਾ।
ਮੈਂ ਲਵਾਂ ਵਿੱਚ ਵੇ।
ਨਾਲੇ ਧੁੱਪ ਤੋਂ ਛਾਂ ਜੇ ਚ ਘਰ ਸਾਏ ਚੰਗੀ ਤਰ੍ਹਾਂ ਨਹੀਂ ਦੇਖ ਰਿਹਾ ਹਲੇ। ਅੱਛਾ, ਵਾਓ, ਆਪਣਾ ਪਿੰਡ ਐਸਾ।
ਪਿੰਡ ਵੇਲਾ ਸਨੋਵਰ।
ਉਹ ਮਾੜਾ ਜਿਹਾ ਛਾਵੇਂ ਕਰ, ਆਪਦੇ ਪਰਛਾਵੇਂ ਉਹਲੇ ਕਰ ਸਕਰੀਨ।
ਪਿੰਡ ਭਾਈ ਸਾਡੇ ਘਰੇ ਵੇਖੀ ਪੋਚਾ ਲੱਗ ਗਿਆ ਘਰੇ।
ਆਹੋ, ਪੋਚਾ ਵੇਖ ਕੇ ਆ ਜਾ ਲਾਗੇ।
ਜਿਵੇਂ ਕਿਆ ਪੋਚਾ ਲੱਗ ਗਿਆ
ਹਾਂ ਲੈ ਓਏ, ਹੋਰ ਨਾ ਕੋ ਵੇਖ ਲਿਓ ਕਿਸੇ ਦੇ ਘਰ ਦਾ।
ਘਰੇ ਸਾਡੇ, ਜਾ ਲੈ ਕੇ ਨੂੰ।
ਲੈ ਆ ਆਪਣਾ ਘਰ ਹੀ ਓਏ।
ਹੈ ਸੱਚੀ?
ਆ ਵੇ ਓਏ, ਮਾੜਾ ਜਿਹਾ ਉਹ ਆ ਵੇਖੀ, ਆ ਆਪਾਂ ਨਹੀਂ ਬੈਠੇ, ਆਪਾਂ ਨਹੀਂ ਬੈਠੇ, ਆਪਾਂ ਆ ਬੈਠੇ ਮੈਨੂੰ ਲੱਗਦਾ।
ਨੇੜੇ ਕਰ, ਥੱਲੇ ਲੈ। ਆਹ ਕੌਣ ਫਿਰਦਾ ਬਾਈ? ਕੀ ਕਰੀ ਜਾਂਦਾ ਤੂੰ? ਆਪਾਂ ਕਿੱਥੇ ਆ?
ਆਵੇ ਆਵੇ ਜਿੱਥੇ ਐਚ ਆਉਂਦਾ ਹੀ ਆਵੇ ਆਵੇ, ਆ ਆਪਾਂ ਹੀ ਆ, ਆਪਾਂ ਹੀ ਆ, ਆਵੇ
ਉਹ ਰੂੜੀ ਜੋ ਭਾਵੇਂ ਉਹ ਕੀ ਤੇਲ ਨਿਕਲਦਾ ਪਿਆ ਏ।
ਕਿੱਥੇ ਉਹ ਸੋਲਰ ਦਿਖੀ ਜਾਂਦਾ, ਆਹ ਸੋਲਰ ਜੇ ਦਿਖੀ ਜਾਂਦਾ ਹੀ ਆ।
ਤੇਲ ਲੈ ਕੇ ਛੱਡੀ ਕਿਤੇ
ਓਏ ਓਏ, ਉਹ ਸ਼ੈੱਡ ਵੇਖੀ ਜਿਵੇਂ ਕੋਲੇ ਆਪਣੇ ਐ ਲੱਗਦਾ ਜਿਵੇਂ ਓਏ।
ਹੈ। ਨਵਾਂ ਨਹੀਂ ਭਰਾ, ਪੁਰਾਣਾ ਹੋ ਗਿਆ ਹੁਣ ਤਾਂ। ਇਹਨਾਂ 2 ਸਾਲ ਹੋ ਗਏ ਆ, ਕੱਢਿਆ ਅੱਜ ਆ ਬਸ, ਚਲਾਉਣਾ ਹੀ ਅੱਜ ਆਇਆ ਸਾਨੂੰ। ਨਹੀਂ ਮੋਟੇ ਵਿਖਾ ਕੁਆਲਿਟੀ। ਚਲੋ ਪਾਓ ਬੋਲੀ, ਪਾਓ ਬੋਲੀ, ਪਾਈ ਜਾਂਦਾ, ਗਾਓ Lohri ਦਾ ਗਾਣਾ। ਆਹ ਕੀ ਕਰਦਾ ਆ? ਲਿਪਸਿੰਗ ਕਰਦਾ ਕੱਲੀ, ਗਾਉਂਦਾ ਨਹੀਂ ਪਿਆ ਨਾ। ਟੱਕਰ ਤੁਹਾਡੀ ਇਹਦੇ ਨਾਲ ਬਾਜੇ ਬੜਾ ਪਰਾਂ ਨੂੰ ਹੋਇਓ ਪੁੱਤ ਮੇਰੇ ਧੌਣ ਧੌਣ।
ਗੱਗੂਆ ਕੁੜੀਆਂ ਦੇ ਦੰਦੀ ਵਢਾ, ਇਹਨਾਂ ਦੇ ਧੌਣਾ ਵੜਦੇ ਓਏ। ਲਾਈ ਲਾਈ ਮਗਰ
ਲਾ ਲਾ ਇਹਦੇ ਪਿੱਛੇ ਲਾ ਰਿਹਾ ਭਲਾ, ਪਿੱਛੇ ਪਿੱਛੇ ਲਾ ਦੇ।
ਜਿਵੇਂ ਕੁੜਿਆ ਗੱਤਾ ਫੈਕਟਰੀ ਖੋਲੀ ਓਏ ਲੈ।
ਸ਼ੈਲਰ ਪਾਇਆ ਤੇ ਪੇਚੇ ਲਾਉਣੇ ਅੱਜ। ਆ ਗਿਆ ਘਰ ਆਪਣਾ। ਦੇਖੀ ਪੋਚਾ ਲੱਗਿਆ ਘਰੇ, ਫਿਰ ਮੈਂ ਜਾਣਾ। ਮੰਮੀ ਕਹਿੰਦੀ ਪੋਚਾ ਲੱਗਾ ਉਰੋਂ ਆਈ। ਕਿੱਥੇ ਘਰ ਆਪਣਾ? ਆ ਰਿਹਾ ਏ, ਆ ਰਿਹਾ। Very good. ਘਰੇ ਵੀ ਹੈ ਨਹੀਂ ਮੈਨੂੰ ਲੱਗਦਾ। ਆ ਗੱਡੀ ਆਪਣੀ ਖੜੀ ਹਨਾ, ਇਹ ਪਰਾਂ ਵੀ ਲੱਗਦਾ, ਉਹ ਪਰਾਂ ਹਵੇਲੀ ਆਪਣੀ।
ਲੰਮਾ ਕਿੰਨਾ ਘਰ ਹੈ ਨਾ।
ਇਧਰ ਆਪਣੇ ਘਰ ਤੇ ਮਾੜਾ ਫੋਕਸ ਕਰੀਂ ਗੱਗੂ।
ਕੋਈ ਹੈਗਾ ਘਰੇ?
ਘਰੇ ਨਾ ਕੋਈ ਨਹੀਂ, ਮੈਂ ਇੱਧਰ ਪੋਚਾ ਲੱਗਾ ਕਰਕੇ ਸਾਨੂੰ ਤੇ ਮੋਟੇ ਮਜਾਦਾ ਕਰੋ।
ਕਹਿੰਦੇ ਜਾਓ ਮਗਰ।
ਆ ਗਿਆ ਪੱਥਰ ਲਿਸ਼ਕਦਾ ਪਿਆ, ਪੱਥਰ ਆਪਣੇ ਕੱਲੇ ਲੱਗਾ ਘਰੇ ਹਨਾ, ਉਹ ਲਿਸ਼ਕਦਾ ਪਿਆ ਵੇਖੀ ਡੱਬਾ ਜਿਹਾ ਅੱਡੀ।
ਥਾਰ ਵੀ ਖੜੀ ਹੋਈ ਹੋਵੇ।
ਥਾਰਾ ਅੰਦਰ ਜੀਪ ਵੀ ਲੈ ਗਿਆ ਥੱਲੇ ਸ਼ੈੱਡ ਦੇ ਥੱਲੇ।
ਤੋੜ ਨਾ ਲਵਾਂ ਕੈਮਰੇ ਨੂੰ।
ਆ ਮੰਜਾ ਮੈਂ ਮੋਟਾ ਕੱਢ ਕੇ ਆਇਆ ਸੀ। ਘਰ ਥੋੜੀ ਲੰਮਾ ਵੇਖੀ ਕਹਿਣ ਨੂੰ ਆ ਦੂਜੀ ਗਲੀ ਦਾ ਘਰ ਲੱਗੀ ਜਾਂਦਾ ਜਾ ਕੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।